ਹਾਂ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨੌ ਸਮਾਚਾਰ। ਜੇਕਰ ਗੱਲ ਕਰੀਏ ਪਟਿਆਲਾ ਨਗਰ ਨਿਗਮ ਚੋਣਾਂ ਦਾ ਜਿਹੜਾ ਬੁਖਾਰ ਹੈ ਪੂਰੀ ਤਰ੍ਹਾਂ ਸਿਰੇ 'ਤੇ ਹੈ। ਜੇਕਰ ਗੱਲ ਕਰੀਏ ਕੈਂਡੀਡੇਟਾਂ ਦੀ, ਕੈਂਡੀਡੇਟ ਆਪਣੇ ਵਾਰਡ ਵਾਸੀਆਂ ਕੋਲ ਜਾ ਕੇ ਹੋਣ ਵਾਲੇ ਕੰਮਾਂ ਦੀ ਗੱਲਬਾਤ ਕਰ ਰਹੇ ਨੇ। ਇਸ ਵਕਤ ਅਸੀਂ ਵਾਰਡ ਨੰਬਰ 58 ਦੇ ਵਿੱਚ ਕਾਂਗਰਸ ਉਮੀਦਵਾਰ ਸ੍ਰੀ ਗੋਪਾਲ ਸਿੰਗਲਾ ਜੀ, ਜੋ ਕਿ ਸਾਬਕਾ ਕੌਂਸਲਰ ਰਹੇ ਨੇ ਅਤੇ ਬਹੁਤ ਵੱਡੀ ਕਾਂਗਰਸ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਨੇ ਮੁੱਦੇ, ਕਿਹੜੇ ਮੁੱਦਿਆਂ ਨੂੰ ਲੈ ਕੇ ਲੜ ਰਹੇ ਹੋ?
ਸਤਿ ਸ਼੍ਰੀ ਅਕਾਲ। ਇਸ ਤਰ੍ਹਾਂ ਵੀ ਜਿਹੜੀ ਇਹ ਛੋਟੀ ਚੋਣ ਹੁੰਦੀ ਹੈ, ਇਹ ਮੁਹੱਲੇ ਦੀ ਔਰ ਭਾਈਚਾਰੇ ਦੀ ਚੋਣ ਹੁੰਦੀ ਹੈ ਅਤੇ ਇਹਦੇ ਵਿੱਚ ਜਿਹੜੇ ਜਾਤੀ ਤੌਰ 'ਤੇ ਛੋਟੇ ਛੋਟੇ ਮਸਲੇ, ਪਾਣੀ ਦੇ, ਸੀਵਰੇਜ ਦੇ, ਸਟਰੀਟ ਲਾਈਟ ਦੇ, ਪਾਰਕਾਂ ਦੇ ਜਾਂ ਸਾਫ਼ ਸਫਾਈ ਦੇ, ਇਹੀ ਮੇਨ ਮੁੱਦੇ ਹੁੰਦੇ ਨੇ। ਪਰ ਜਿਹੜੇ ਇਹ ਮੁੱਦੇ ਹੈ, ਇਹਦੇ ਵਿੱਚ ਅਸੀਂ ਪਿਛਲੇ ਲੰਬੇ ਸਮੇਂ ਤੋਂ, 32 ਸਾਲ ਤੋਂ, ਮੈਨੂੰ ਖੁਸ਼ੀ ਹੈ ਇਹ ਗੱਲ ਦੱਸ ਕੇ ਕਿ 32 ਸਾਲ ਤੋਂ ਅਸੀਂ ਇਹਨਾਂ ਮੁੱਦਿਆਂ ਦੇ ਉੱਪਰ ਪੂਰਾ ਪਰਿਵਾਰ ਸਾਡਾ ਲੱਗ ਕੇ ਅਸੀਂ ਆਪਣੇ ਇਸੇ ਵਾਰਡ ਦੇ ਵਿੱਚ ਛੇਵੀਂ ਇਲੈਕਸ਼ਨ ਲੜਨ ਜਾ ਰਹੇ ਹਾਂ। ਔਰ ਸਾਨੂੰ ਬੜਾ ਲੋਕਾਂ ਦੇ ਵਿੱਚ ਸਾਡਾ ਇੰਨਾ ਕੁ ਪ੍ਰਚਾਰ ਔਰ ਪ੍ਰਭਾਵ ਹੈ ਕਿ ਸਾਨੂੰ ਨਹੀਂ ਆ ਰਹੀ, ਕਿਉਂਕਿ ਅਸੀਂ ਇੰਨੇ ਕੰਮ ਕਰਵਾਏ ਨੇ ਲਗਾਤਾਰ, ਲੋਕਾਂ ਦੇ ਵਿੱਚ ਬਹੁਤ ਤਸੱਲੀ ਹੈ ਕਿ ਸਾਡੇ 'ਤੇ ਵਿਸ਼ਵਾਸ ਵੀ ਹੈ ਔਰ ਇੰਨੀ ਤਸੱਲੀ ਹੈ ਕਿ ਅਸੀਂ ਇਹਨਾਂ ਕੰਮਾਂ ਲਈ, ਜਿਸ ਲਈ ਇਹ ਚੋਣ ਹੁੰਦੀ ਹੈ, ਉਹ ਅਸੀਂ ਪੂਰੇ ਉਤਰੇ, ਖਰੇ ਉਤਰੇ ਹਾਂ।
ਜਿਵੇਂ ਕਿ ਤੁਸੀਂ ਕਿਹਾ ਕਿ 1992 ਤੋਂ ਲਗਾਤਾਰ ਚੋਣਾਂ ਲੜ ਰਹੇ ਹੋ, ਕੀ ਲੱਗਦਾ ਅਜਿਹਾ ਮਾਹੌਲ ਕਿਹੋ ਜਿਹਾ ਦੇਖਿਆ? 1992 ਵਿੱਚ ਰਾਜਨੀਤੀ ਦੇ ਹਾਲਾਤ ਕਿਹੋ ਜਿਹੇ ਸੀ ਅਤੇ ਹੁਣ ਕੀ ਹਾਲਾਤ ਨੇ?
ਇਹ ਬਿਲਕੁਲ ਠੀਕ ਹੈ ਕਿ 1992 ਅਤੇ ਅੱਜ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ, ਕਿਉਂਕਿ ਇਹਨਾਂ ਦੇ ਵਿੱਚ ਹਰੇਕ ਇੱਕ ਇੱਕ ਵੋਟ ਦੀ ਬੜੀ ਕੀਮਤ ਹੁੰਦੀ ਹੈ। ਮੈਨੂੰ ਯਾਦ ਆ ਜਦੋਂ 1992 'ਚ ਪਹਿਲੀ ਚੋਣ ਮੈਂ ਲੜਿਆ ਸੀ, ਤਾਂ ਇੱਕ ਦੋ ਬੰਦੇ ਜਿਹੜੇ ਸਾਡੇ ਵੋਟਰ ਅੰਬਾਲੇ ਬੈਠੇ ਸੀ, ਉਹਨਾਂ ਨੂੰ ਸਪੈਸ਼ਲ ਲੈਣ ਲਈ ਅਸੀਂ ਬੰਦੇ ਭੇਜੇ ਵੀ ਸਾਡੀ ਦੋ ਵੋਟ ਖਰਾਬ ਨਾ ਹੋ ਜਾਣ। ਪਰ ਅੱਜ ਜਿਹੜਾ ਇਹ ਧੱਕਾ ਮੁੱਕੀ ਔਰ ਸਰਕਾਰ ਦੇ ਹੁੰਦੇ ਇਹ ਜਿਹੜੇ ਹਾਲਾਤ ਬਣੇ ਹੋਏ ਨੇ ਜਾਂ ਪਿਛਲੇ 15 ਦਿਨ 'ਚ ਆਪਾਂ ਦੇਖ ਰਹੇ ਹਾਂ, ਇਹਦੇ ਨਾਲ ਵੋਟਰ ਤਾਂ ਇੰਨਾ ਮਾਯੂਸ ਹੈ, ਉਹ ਕਹਿੰਦਾ ਮੇਰੀ ਵੋਟ ਦੀ ਕੀਮਤ ਹੀ ਖਤਮ ਹੋ ਗਈ। ਉਹ ਆਪਣੀਆਂ ਵੋਟਾਂ ਪਾ ਲੈਣਗੇ ਜਿਹੜੇ ਵੀ ਲੋਕ ਧੱਕਾ ਮੁੱਕੀ ਕਰਨਗੇ ਔਰ ਆਪਣੀ ਜਿੱਤ ਪ੍ਰਾਪਤ ਕਰ ਲੈਣਗੇ।
ਪਿਛਲੀ ਸਰਕਾਰ ਦੇ ਵਿੱਚ ਮੀਨਾਕਸ਼ੀ ਸਿੰਗਲਾ ਜੀ ਜਿਹੜੇ ਸਨ, ਉਹ ਇੱਥੋਂ ਦੇ ਕੌਂਸਲਰ ਸਨ। ਕੀ ਲੱਗਦਾ ਉਹਨਾਂ ਵੱਲੋਂ ਕਿੰਨੇ ਕੁ ਕੰਮ ਕਰਾਏ ਗਏ ਸਨ ਜੀ?
ਪਿਛਲੀ ਕਿਉਂਕਿ ਵਾਰਡ ਰਿਜ਼ਰਵ ਹੋ ਗਿਆ ਸੀ ਲੇਡੀਜ਼ ਦਾ, ਤਾਂ ਉਸ ਟਾਈਮ ਮੇਰੀ ਵਾਈਫ ਹੈ ਜਿਹੜੀ ਬੜੀ ਸੋਸ਼ਲ ਵਰਕਰ ਹੈ, ਉਹਨੂੰ ਮੌਕਾ ਮਿਲਿਆ ਸੀ, ਉਹ ਚੋਣ ਲੜੀ ਸੀ ਔਰ 7 ਸਾਲ ਪਹਿਲਾਂ ਇਹ ਚੋਣ ਹੋਈ ਸੀ, ਕਿਉਂਕਿ 2 ਸਾਲ ਤਾਂ ਹੁਣ ਉੱਪਰ ਦੀ ਹੋ ਗਏ 5 ਸਾਲ ਤੋਂ ਬਾਅਦ। ਅਤੇ ਸਾਡੇ ਤਕਰੀਬਨ ਸਾਡੇ ਵਾਰਡ ਦੇ ਵਿੱਚ, ਪਟਿਆਲੇ ਦਾ ਇੱਕ ਅਜਿਹਾ ਵਾਰਡ ਹੈ ਜਿੱਥੇ ਸਭ ਤੋਂ ਜ਼ਿਆਦਾ ਪਾਰਕ ਨੇ ਔਰ ਸਭ ਤੋਂ ਜ਼ਿਆਦਾ ਖੁੱਲ੍ਹੀਆਂ ਸੜਕਾਂ ਨੇ, ਪੌਸ਼ ਏਰੀਆ। ਅਸੀਂ ਸਭ ਤੋਂ ਜ਼ਿਆਦਾ ਪੈਸਾ, ਚਾਹੇ ਐਜੂਕੇਸ਼ਨ ਡਿਪਾਰਟਮੈਂਟ ਦਾ ਹੋਵੇ ਸਕੂਲਾਂ ਵਾਸਤੇ, ਚਾਹੇ ਵੱਡੀਆਂ ਸੜਕਾਂ ਵਾਸਤੇ B&R ਦਾ ਪੈਸਾ ਹੋਵੇ, ਚਾਹੇ ਸਾਡਾ MP ਕੋਟੇ ਦੀ ਗ੍ਰਾਂਟ ਦਾ ਉਹ ਪੈਸਾ ਹੋਵੇ ਜਾਂ ਸਾਡੀ ਮਿਊਨਸੀਪਲ ਫੰਡ ਦੇ ਵਿੱਚੋਂ ਪੈਸਾ ਲਾਇਆ ਹੋਵੇ, ਤਾਂ 5 ਕਰੋੜ ਰੁਪਏ ਦੇ ਕੰਮ ਅਸੀਂ ਇੱਕ ਜਿਵੇਂ MLA ਕਰਾਉਂਦਾ ਕੰਮ, ਅਸੀਂ ਉਸ ਲੈਵਲ ਦੇ ਕੰਮ ਇਸ ਵਾਰਡ 'ਚ ਕਰਵਾਏ ਸੀ। ਔਰ ਉਸ ਤੋਂ ਬਾਅਦ ਵਾਰਡ ਦੇ ਵਿੱਚ ਜਿਹੜੀ ਖੁਸ਼ਹਾਲੀ ਹੈ ਉਹ ਇੰਨੀ ਜ਼ਬਰਦਸਤ ਹੈ ਕਿ ਕੋਈ ਕੰਮ ਕਰਨ ਦੀ ਲੋੜ ਨਹੀਂ ਸੀ। ਪਰ ਪਿਛਲੇ 3 ਸਾਲ ਦੇ ਵਿੱਚ ਇਹ ਜਿਹੜੀ ਨਵੀਂ ਸਰਕਾਰ ਆਈ, ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਮੇਨਟੇਨ ਵੀ ਨਹੀਂ ਕੀਤਾ। ਚਾਹੇ ਪਾਰਕਾਂ ਝੂਲੇ ਲਾਏ ਸੀ, ਚਾਹੇ ਜਿੰਮ ਲਾਏ ਸੀ, ਸੜਕਾਂ ਦੇ ਆਲੇ ਦੁਆਲੇ ਜਿਹੜੀ ਸਾਫ਼ ਸਫਾਈ ਕੀਤੀ ਸੀ, ਅੱਛੇ ਅੱਛੇ ਜਿਹੜੀ ਸੜਕਾਂ ਦੇ ਕੋਈ ਹੋਰ ਕੰਮ ਕੀਤੇ ਸੀ, ਉਹ ਸਾਰਾ ਵੀ ਉਸੇ ਤਰ੍ਹਾਂ ਮੇਨਟੇਨ ਨਹੀਂ ਹੋ ਰਿਹਾ, ਟੁੱਟ ਫੁੱਟ ਹੋ ਰਹੀ ਹੈ। ਪਰ ਹੁਣ ਪਿੱਛੇ ਆ ਕੇ ਇਹਨਾਂ ਨੇ 5-10 ਦਿਨ ਦੇ ਵਿੱਚ, 20 ਦਿਨ 'ਚ ਸਿਰਫ ਇਲੈਕਸ਼ਨ ਦੇ ਚੱਕਰ ਦੇ ਵਿੱਚ ਕੁਝ ਸੜਕਾਂ ਦੇ ਪ੍ਰੀਮਿਕਸ ਪਾ ਕੇ, ਉਹ ਲੁੱਕ ਪਾ ਕੇ ਕਾਲੀਆਂ ਨਜ਼ਰ ਆ ਰਹੀਆਂ ਨੇ। ਪਰ ਐਸਾ ਕੋਈ ਕੰਮ ਨਹੀਂ ਕੀਤਾ 3 ਸਾਲ ਦੇ ਵਿੱਚ। ਨਾ ਕਿਤੇ ਜਿਹੜਾ ਲੇਡੀਜ਼ ਨੂੰ ਉਹਨਾਂ ਨੇ 1000 ਰੁਪਈਆ ਦੇਣਾ ਸੀ, ਉਹ ਵੀ ਨਹੀਂ ਦਿੱਤਾ। ਨਾ ਇਹਨਾਂ ਨੇ ਦੂਜੇ ਕੋਈ ਗੁੰਡਾਗਰਦੀ ਦਾ ਕੰਮ ਹੋ ਰਿਹਾ ਸੀ, ਲੁੱਟਾਂ ਖੋਹਾਂ, ਉਹਦੇ 'ਤੇ ਕੋਈ ਅਸਰ ਆਇਆ। ਸੋ ਕੋਈ ਐਸਾ ਗੱਲ ਨਹੀਂ ਹੈ ਕਿ ਇਸ ਸਰਕਾਰ ਨੂੰ ਲੋਕ ਵੋਟ ਪਾਉਣ, ਪਰ ਮੈਂ ਸਮਝਦਾ ਕਿ ਹਾਲਾਤ ਇਹੋ ਜਿਹੇ ਬਣੇ ਹੋਏ ਨੇ, ਇਹਨਾਂ ਨੇ ਡਰ ਐਸਾ ਪੈਦਾ ਕਰਤਾ ਕਿ ਵੋਟਰ ਜਾਂ ਤਾਂ ਵੋਟ ਪਾਉਣ ਨਹੀਂ ਜਾਊਗਾ ਜਾਂ ਇਹ ਸਮਝਦੇ ਆ ਕਿ ਉਹਦੀ ਵੋਟ ਪਹਿਲਾਂ ਹੀ ਜਾਣ ਤੋਂ ਪਹਿਲਾਂ ਪੈ ਚੁੱਕੀ ਹੋਊਗੀ। ਇਹੋ ਜਿਹੇ ਸਾਨੂੰ ਹਾਲਾਤ ਨਜ਼ਰ ਆ ਰਹੇ ਨੇ।
ਪੋਸ਼ ਇਲਾਕੇ ਦੀ ਗੱਲ ਕੀਤੀ ਹੈ, ਆਫਿਸਰ ਲੋਕ ਨੇ, ਰਿਟਾਇਰ ਲੌਬੀ ਹੈਗੀ ਆ ਇੱਥੇ, ਉਹਨਾਂ ਦੇ ਮਨ 'ਤੇ ਕੀ ਬੀਤਦੀ ਹੋਊਗੀ ਜਦੋਂ ਅਜਿਹੇ ਰਾਜਨੀਤੀ ਦੇ ਹਾਲਾਤ ਦੇਖਦੇ ਨੇ?
ਬੜੇ ਮਾਯੂਸ ਨੇ। ਅਸੀਂ ਲੋਕਾਂ ਨੂੰ ਮਿਲਦੇ ਹਾਂ ਜਾ ਕੇ, ਘਰਾਂ ਦੇ ਵਿੱਚ ਮਿਲੇ ਹਾਂ ਜਾ ਕੇ, ਉਹ ਇਸ ਗੱਲ ਨੂੰ ਬੜਾ ਦੁੱਖ ਮਨਾ ਰਹੇ ਨੇ ਕਿ ਜਿਹੜੇ ਇਹ ਹਾਲਾਤ ਬਣ ਰਹੇ ਨੇ, ਇਹ ਕੋਈ ਅੱਛੀ ਸੁਸਾਇਟੀ ਦਾ ਹਿੱਸਾ ਨਹੀਂ ਹੈ। ਉਹ ਇਸ ਗੱਲ ਨੂੰ ਬੁਰਾ ਮੰਨਦੇ ਨੇ, ਬਲਕਿ ਕਹਿੰਦੇ ਨੇ ਵੀ ਜੋ ਅਸੀਂ ਦੇਖਿਆ ਪਿਛਲੇ ਨੋਮੀਨੇਸ਼ਨ ਵਾਲੇ ਦਿਨ, ਜੋ ਪ੍ਰੀ ਪਲੈਨਡ ਪ੍ਰੋਗਰਾਮ ਬਣਾ ਕੇ ਇਹਨਾਂ ਨੇ ਕੰਮ ਕੀਤਾ ਹੈ, ਕਿਉਂਕਿ ਇਹ ਗੱਲ ਬਿਲਕੁਲ ਸਾਹਮਣੇ ਹੈ, ਸੱਚੀ ਹੈ ਕਿ 60 ਕੌਂਸਲਰਾਂ ਦੀ ਜਿਹੜੀ ਟਿਕਟ ਭਰਨ ਵਾਸਤੇ ਜਿਹੜੀ ਇਹਨਾਂ ਨੇ ਆਪਣੀ ਲਿਸਟ ਜਾਰੀ ਕਰੀ ਆਮ ਆਦਮੀ ਨੇ, ਉਹਨਾਂ ਦੇ 60 ਦੇ 60 ਠੀਕ ਨੇ, ਉਹਨਾਂ ਦਾ ਕੋਈ ਨਹੀਂ ਫਟਿਆ। ਅਗਰ ਕਾਗਜ਼ ਫਟੇ ਨੇ ਤਾਂ ਅਕਾਲੀ ਦਲ ਦੇ, BJP ਦੇ ਔਰ ਕਾਂਗਰਸ ਦੇ। ਇਹ ਗੱਲ ਸਾਬਤ ਕਰਦੀ ਹੈ ਕਿ ਫਾੜਨ ਵਾਲੇ ਕੌਣ ਨੇ, ਕਿਉਂ ਫਾੜੇ ਨੇ, ਪ੍ਰੀ ਪਲੈਨਡ ਤਰੀਕੇ ਨਾਲ ਇਹ ਕੰਮ ਹੋਇਆ ਸਾਰਾ। ਔਰ ਜਿਹੜੀ ਸਾਡਾ ਸਰਕਾਰੀ ਅਦਾਰਾ ਹੈ ਮਿੰਨੀ ਸੈਕਟਰੀਏਟ, ਜਿੱਥੇ DC ਦਾ ਦਫ਼ਤਰ ਹੈ, ਉਸ ਦੀ ਪਰਮਿਸ਼ਨ ਦੇ ਅੰਦਰ ਹੋਇਆ ਔਰ ਗੇਟ ਬੰਦ ਕਰਕੇ ਇਸ ਤਰੀਕੇ ਨਾਲ ਕੀਤਾ ਗਿਆ ਕਿ ਜਿਵੇਂ ਕੋਈ ਬਿਹਾਰ ਵੀ ਇਹਨਾਂ ਨੇ ਟਪਾਤਾ। ਬਿਹਾਰ 'ਚ ਸੁਣਿਆ ਕਰਦੇ ਸੀ ਪਹਿਲਾਂ ਐਸੀ ਕੋਈ ਗੁੰਡਾਗਰਦੀ, ਪਰ ਮੈਨੂੰ ਲੱਗਦਾ ਇਹਨਾਂ ਨੇ ਬਿਹਾਰ ਦੀਆਂ ਵੀ ਹੱਦਾਂ ਪਾਰ ਕਰਤੀਆਂ।
ਜੇ ਆਪਾਂ ਪੁਲਿਸਿੰਗ ਦੀ ਗੱਲ ਕਰੀਏ, ਪੁਲਿਸ ਦੀ ਡਿਊਟੀ ਹੁੰਦੀ ਆ ਆਪਣੇ ਜਦ ਤੱਕ ਜਿਹੜੀ ਹਾਲਾਤ ਵਿਗੜਦੇ ਨੇ ਉਹਨਾਂ ਨੂੰ ਕੰਟਰੋਲ ਕਰਨ ਦੀ। ਐਸਐਸਪੀ, ਮਾਨਯੋਗ ਐਸਐਸਪੀ ਹੋਣ, ਐਸਪੀ ਹੋਣ ਜਾਂ ਉਚਲੇ ਅਧਿਕਾਰੀ ਹੋਣ, ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਦੇਖੀ ਗਈ ਹੈ। ਤੁਸੀਂ ਕੀ ਕਹਿੰਦੇ ਹੋ ਜੀ?
ਦੇਖੋ, ਗੱਲ ਇਹ ਹੈ ਵੀ ਉਹਨਾਂ ਦੀ ਲਾ ਐਨਫੋਰਸਿੰਗ ਏਜੰਸੀਆਂ ਦੀ ਡਿਊਟੀ ਹੁੰਦੀ ਹੈ। ਜਦੋਂ ਇਲੈਕਸ਼ਨ ਕਮਿਸ਼ਨ ਨੇ ਆਰਡਰ ਕਰਤੇ ਵੀ ਸਾਰੀ ਜਿੰਨੀ ਪ੍ਰੋਸੈਸ ਹੈ ਦੀ ਵੀਡੀਓਗ੍ਰਾਫੀ ਕਰਾਈ ਜਾਵੇ, ਜੋ ਵੀ ਨੋਮੀਨੇਸ਼ਨ ਵਾਲੇ ਦਿਨ ਇਹਨਾਂ ਨੇ ਕਰਨਾ ਸੀ ਉਹਦੇ ਇੰਤਜ਼ਾਮ ਕਰਨੇ ਚਾਹੀਦੇ ਸੀ ਇਹਨਾਂ ਨੂੰ। ਉਹਦੇ ਵਿੱਚ ਕੋਈ ਇਹਨਾਂ ਨੂੰ ਫੋਰਸ ਐਕਸਟਰਾ ਲਾ ਕੇ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਅਲੱਗ ਰਸਤਾ ਦੇਣਾ ਚਾਹੀਦਾ ਸੀ ਐਂਟਰੀ ਕਰਨ ਵਾਸਤੇ, ਤਾਂ ਕਿ ਉਹ ਜਿਹੜੇ ਆਪਣੇ ਨੋਮੀਨੇਸ਼ਨ ਲੈਣ ਵਾਲੇ ਆਫੀਸਰ ਹੈ ਉਹਨਾਂ ਕੋਲ ਪਹੁੰਚ ਸਕਣ। ਇਹਨਾਂ ਨੇ ਕਿਉਂ ਇਸ ਤਰ੍ਹਾਂ ਹੌਚ-ਪੌਚ ਕੀਤਾ? ਇਹਨਾਂ ਨੂੰ ਪਤਾ ਸੀ ਪਹਿਲਾਂ ਕਿ ਵੀ ਇਸ ਤਰ੍ਹਾਂ ਕਰਕੇ ਇੰਨੇ ਲੋਕ ਜ਼ਿਆਦਾ ਆਉਣਗੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਮੌਕਾ ਮਿਲੂਗਾ, ਟਾਈਮ ਥੋੜ੍ਹਾ ਹੁੰਦਾ ਕਿਉਂਕਿ ਐਨਓਸੀਆਂ ਮਿਲਣ 'ਚ ਲੇਟ ਹੋ ਗਏ ਸਾਰੇ। ਕਾਰਪੋਰੇਸ਼ਨ ਦੇ ਵਿੱਚ 3 ਦਿਨ ਐਨਓਸੀਆਂ ਨਹੀਂ ਮਿਲੀਆਂ, ਲਾਸਟ ਦਿਨ ਇੱਕੋ ਹੀ ਬਚਿਆ ਸੀ ਕਿ ਜਿੱਦੇ ਸਾਰਿਆਂ ਨੇ ਨੋਮੀਨੇਸ਼ਨ ਕਰਨੀ ਸੀ। ਔਰ ਤਕਰੀਬਨ ਕਿਉਂਕਿ ਆਜ਼ਾਦ ਉਮੀਦਵਾਰ ਹੁੰਦੇ ਨੇ, ਕਈਆਂ ਨੂੰ ਟਿਕਟ ਦੀ ਉਮੀਦ ਹੁੰਦੀ ਹੈ, ਉਹ ਵੀ ਨੋਮੀਨੇਸ਼ਨ ਕਰਨ ਆਉਂਦੇ ਨੇ। ਸੋ ਇਸ ਹਿਸਾਬ ਨਾਲ ਚਾਰ ਪਾਰਟੀਆਂ ਦੇ ਅਗਰ ਨੋਮੀਨੇਸ਼ਨ 60-60 ਬੰਦੇ ਸੀ, 240 ਤਾਂ ਉਹੀ ਹੋ ਗਏ, ਬਾਕੀ 100-200 ਬੰਦਾ ਐਕਸਟਰਾ ਭਰ ਜਾਂਦਾ, ਕੋਈ ਕਵਰਿੰਗ ਕੈਂਡੀਡੇਟ ਆਉਂਦਾ, ਹੋਰ ਆਉਂਦਾ। ਇਹਨਾਂ ਨੂੰ ਇੰਤਜ਼ਾਮ ਕਰਨੇ ਚਾਹੀਦੇ ਸੀ, ਉਹਨਾਂ ਲਈ ਅਲੱਗ ਰਸਤਾ ਔਰ ਅਲੱਗ ਉਹਨਾਂ ਨੂੰ ਸਿਕਿਉਰਿਟੀ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਕਾਗਜ਼ ਭਰਾਉਣੇ ਚਾਹੀਦੇ ਸੀ।
ਜਿਵੇਂ ਕਿ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੇ ਜਿਹੜੇ ਹਾਈ ਕਮਾਂਡ ਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਾਨਯੋਗ ਹਾਈ ਕੋਰਟ ਦਾ ਰੁਖ ਕੀਤਾ ਜਾਵੇਗਾ। ਕੀ ਲੱਗਦਾ, ਕੀ ਉਮੀਦਾਂ ਨੇ ਸਰ?
ਦੇਖੋ, ਇਸ ਤਰ੍ਹਾਂ ਹੁੰਦਾ ਵੀ ਇਹ ਚੀਜ਼ਾਂ ਸਾਰੀਆਂ ਹੁਣ ਵਾਪਰ ਗਈਆਂ, ਟਾਈਮ ਬਾਉਂਡ ਕੰਮ ਹੈ ਸਾਰਾ। ਪਰਸੋਂ ਇਲੈਕਸ਼ਨ ਹੋਣ ਜਾ ਰਹੀ ਹੈ 21 ਤਰੀਕ ਨੂੰ। ਉਹਦੇ ਵਿੱਚ ਜੇ ਰਿਲੀਫ ਕੋਰਟ ਦਿੰਦੀ ਹੈ ਤਾਂ ਹੋ ਸਕਦਾ ਹੈ ਅਗਰ ਕੋਈ ਰਿਲੀਫ ਮਿਲ ਜਾਵੇ, ਲੇਕਿਨ ਜਦੋਂ ਇਲੈਕਸ਼ਨ ਪ੍ਰੋਸੈਸ ਪੂਰਾ ਹੋ ਗਿਆ, ਉਸ ਤੋਂ ਬਾਅਦ ਫਿਰ ਕੋਰਟਾਂ ਦੇ ਵਿੱਚ ਜਾਣਾ, ਉਸ ਤੋਂ ਬਾਅਦ ਜੋ ਵੀ ਕੋਰਟ ਫੈਸਲੇ ਕਰੇਗੀ ਉਹ ਮਨਜ਼ੂਰ ਹੋਣਗੇ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੀ?
ਹੈ ਜੀ?
ਵਾਰਡ ਵਾਸੀਆਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ?
ਅਸੀਂ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਾਂਗੇ ਕਿ ਜਿਹੜਾ ਤੁਹਾਡਾ ਵੋਟ ਦਾ ਹੱਕ ਹੈ, ਉਹ ਇਸਤੇਮਾਲ ਕਰਨ ਲਈ ਆਪਣੇ ਪੋਲਿੰਗ ਸਟੇਸ਼ਨ 'ਤੇ ਆਪਣੇ ਆਪਣੇ ਵਾਰਡਾਂ 'ਚ ਪਹੁੰਚੋ, ਸਵੇਰੇ ਜਲਦੀ ਪਹੁੰਚੋ ਔਰ ਇਹ ਜਿਹੜਾ ਮੂੰਹ ਤੋੜ ਜਵਾਬ ਦਿਓ ਵੋਟ ਪਾ ਕੇ ਕਿ ਜੀ ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਜ਼ਿੰਦਗੀ ਇੱਥੇ ਪੰਜਾਬ ਹਿੰਦੁਸਤਾਨ 'ਚ ਜੀ ਰਹੇ ਹਾਂ, ਆਪਣੇ ਵਾਰਡ ਦੇ ਵਿੱਚ ਅਸੀਂ ਜਿਹੜਾ ਹੈਗਾ ਐਸਾ ਮਾਹੌਲ ਨਹੀਂ ਹੋਣ ਦੇਵਾਂਗੇ। ਪਰ ਉਹਨਾਂ ਦੇ ਉੱਪਰ ਡਿਪੈਂਡ ਹੈ, ਕਿਉਂਕਿ ਅਗਰ ਡਰ ਦਾ ਮਾਹੌਲ ਹੋਇਆ ਉਹਨਾਂ ਦੇ ਵਿੱਚ, ਉਹ ਮਾਹੌਲ ਦੇ ਵਿੱਚ ਉਹ ਵੋਟਰ ਜਿਹੜਾ ਹੈਗਾ ਉਹ ਨਿਕਲਣਾ ਕਈ ਵਾਰੀ ਮੁਸ਼ਕਿਲ ਹੋ ਜਾਂਦਾ। ਕੁਝ ਠੰਡ ਦਾ ਮੌਕਾ ਹੈ, ਇਹਨਾਂ ਨੇ ਸਵੇਰੇ 7 ਵਜੇ ਦਾ ਟਾਈਮ ਰੱਖਿਆ 4 ਵਜੇ ਤੱਕ। ਪਰ ਮੈਂ ਸਮਝਦਾ ਕਿ ਵੋਟਰ ਨੂੰ ਜਿਹੜਾ ਹੈਗਾ ਮੈਂ ਤਾਂ ਆਪਣੇ ਵੱਲੋਂ ਇਹ ਅਪੀਲ ਕਰਾਂਗਾ ਆਪਣੇ ਵਾਰਡ ਦੇ ਵੋਟਰਾਂ ਨੂੰ ਕਿ ਜ਼ਰੂਰ ਵੋਟ ਪਾਓ ਔਰ ਜਾ ਕੇ ਆਪਣਾ ਮੰਗ ਕਰੋ ਉੱਥੇ। ਜੇ ਕੋਈ ਗਲਤ ਵੋਟ ਤੁਹਾਡੀ ਪਾ ਕੇ ਗਿਆ, ਉਹਦੇ ਵਾਸਤੇ ਤੁਸੀਂ ਪ੍ਰੋਟੈਸਟ ਕਰੋ ਔਰ ਉਹਨਾਂ ਨੂੰ ਕਹੋ ਕਿ ਵੀ ਜਿਹੜਾ ਸਾਡਾ ਹੱਕ ਖੋਹਿਆ ਤੁਸੀਂ, ਅਸੀਂ ਸਰਕਾਰ ਦੇ ਖਿਲਾਫ।
ਇਹ ਸਨ ਗੋਪਾਲ ਸਿੰਗਲਾ ਜੀ, ਵਾਰਡ ਨੰਬਰ 58 ਤੋਂ ਕਾਂਗਰਸ ਉਮੀਦਵਾਰ, ਜਿਨ੍ਹਾਂ ਨੇ ਆਪਣੇ ਮਨ ਦੇ ਵਲਵਲੇ ਅਤੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਉਮੀਦਵਾਰ ਗੋਪਾਲ ਸਿੰਗਲਾ ਜੀ ਨੂੰ ਕਾਮਯਾਬ ਕਰੋ। ਅਸੀਂ ਬੇਨਤੀ ਕਰਦੇ ਹਾਂ ਕਿ ਅਮਨ ਸ਼ਾਂਤੀ ਨਾਲ ਵੋਟ ਪਾਉਣੀ ਚਾਹੀਦੀ ਹੈ। ਵੋਟ ਇੱਕ ਅਧਿਕਾਰ ਹੈ ਜਿਹੜਾ ਕਿ ਜਿਸ ਦਾ ਕਿ ਇਸਤੇਮਾਲ ਕੀਤਾ ਜਾਵੇ। ਵਧੀਆ ਕੌਂਸਲਰ, ਜਿਵੇਂ ਕਿ ਸਿੰਗਲਾ ਜੀ ਨੇ ਦੱਸਿਆ ਕਿ ਪਿਛਲੀ ਟਰਮ ਦੇ ਵਿੱਚ ਬਹੁਤ ਵਧੀਆ ਵਿਕਾਸ ਕਰਵਾਏ ਗਏ ਸਨ। ਇਸੇ ਤਰ੍ਹਾਂ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਪੂਰੀ ਤਰ੍ਹਾਂ ਲਿਪਤ ਨੇ, ਰਾਜਨੀਤੀ ਕਰਦੇ ਆ ਰਹੇ ਨੇ, ਉਹਨਾਂ ਨੂੰ ਸਾਰੀ ਚੰਗੇ ਮਾੜੇ ਦਾ ਪਤਾ ਹੈ। ਇਸ ਲਈ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼੍ਰੀ ਗੋਪਾਲ ਸਿੰਗਲਾ ਜੀ ਨੂੰ ਕਾਮਯਾਬ ਕਰੋ। ਬਿਊਰੋ ਰਿਪੋਰਟ, ਨਵ ਸਮਾਚਾਰ।